ਦੋ ਹਜ਼ਾਰ ਛੱਬੀ ਦੇ ਵਿੱਚ ਗੋਲਡ ਸਿਲਵਰ ਨੂੰ ਪੰਜਾਹ ਪਰਸੈਂਟ ਆਪਣੇ ਪੋਰਟਫੋਲੀਓ ਦਾ ਹਿੱਸਾ ਕਿਉਂ ਬਣਾਉਣਾ ਚਾਹੀਦਾ ਹੈ? ਉਹ ਕਿਹੜੇ ਕਾਰਨ ਆ ਜਿਨ੍ਹਾਂ ਕਰਕੇ ਗੋਲਡ ਸਿਲਵਰ ਦੋ ਸੌ ਦੋ ਹਜ਼ਾਰ ਛੱਬੀ ਵਿੱਚ ਬੈਸਟ ਆ, ਵਧੀਆ ਰਿਟਰਨ ਦੇ ਸਕਦਾ? ਆਓ ਇਹਨਾਂ ਕਾਰਨਾਂ ਨੂੰ ਸਮਝਦੇ ਹਾਂ। ਪਹਿਲਾ ਕਾਰਨ ਕੀ ਆ? ਗਲੋਬਲ ਅਨਸਰਟਨਟੀ। ਦੋ ਹਜ਼ਾਰ ਛੱਬੀ war risk, dollar instability, recession chances। ਇਹਨਾਂ ਸਮਿਆਂ ਵਿੱਚ ਗੋਲਡ ਸਿਲਵਰ safe haven ਬਣ ਜਾਂਦੇ ਹਨ। ਦੂਜਾ ਕਾਰਨ ਵੱਡਾ, ਮਹਿੰਗਾਈ, inflation. Cash of value the value ਘਟਦੀ ਜਾਂਦੀ ਹੈ। ਕੈਸ਼ ਦੀ ਵੈਲਿਊ ਲਗਾਤਾਰ ਘਟ ਰਹੀ ਹੈ, ਡਾਲਰ ਦੀ ਵੈਲਿਊ। ਐਫ ਡੀ ਸੇਵਿੰਗ ਮਹਿੰਗਾਈ ਨੂੰ ਬੀਟ ਨਹੀਂ ਕਰ ਰਹੀ। ਗੋਲਡ ਸਿਲਵਰ ਮਹਿੰਗਾਈ best. Central bank gold silver ਖਰੀਦ ਰਹੇ ਨੇ। China, Russia, Middle East record level global buying। Smart money ਜਿੱਥੇ ਜਾ ਰਹੀ ਹੈ, ਰਿਟੇਲ ਇਨਵੈਸਟਰ ਉੱਥੇ ਲੇਟ ਨਾ ਹੋਵੇ। ਚੌਥਾ ਕਾਰਨ ਸਿਲਵਰ ਦੇ ਵਿੱਚ ਹੈਗੀ demand, industry demand plus precious metal, E V, solar panel, A I, electronics demand double side ਤੋਂ। ਦੋ ਹਜ਼ਾਰ ਛੱਬੀ ਵਿੱਚ ਸਿਲਵਰ ਗੋਲਡ ਤੋਂ ਵੀ ਤੇਜ਼ ਚੱਲ ਸਕਦੀ ਹੈ। ਪੰਜਵਾਂ ਕਾਰਨ, ਸਟਾਕ ਮਾਰਕੀਟ ਓਵਰਵੈਲਿਊਡ। ਦੋ ਹਜ਼ਾਰ ਚੌਵੀ ਪੱਚੀ ਵਿੱਚ ਸਟਾਕ ਮਾਰਕੀਟ ਆਲਰੇਡੀ ਰੈਲੀ ਕਰ ਚੁੱਕੇ ਹਨ। Correction risk high. Portfolio balance ਲਈ ਪੰਜਾਹ percent metal safety. Gold silver ratio opportunity six। History ਦੱਸਦੀ ਹੈ, ਜਦੋਂ ਰੇਸ਼ੋ ਹਾਈ ਹੁੰਦਾ ਹੈ, ਸਿਲਵਰ ਐਕਸਪਲੋਡ ਕਰਦੀ ਹੈ। ਦੋ ਹਜ਼ਾਰ ਛੱਬੀ ਸਿਲਵਰ ਬ੍ਰੇਕਆਊਟ ਈਅਰ ਬਣ ਸਕਦਾ ਹੈ। ਸੱਤਵਾਂ ਕਾਰਨ, currency devaluation। Rupees long term weak। Rupees ਲੰਬੇ ਸਮੇਂ ਵਾਸਤੇ ਵੀਕ ਹੋ ਰਿਹਾ। Gold silver increase wedge naturally risk, no company risk, no promoter risk। Gold silver ਵਿੱਚ ਕੋਈ ਕੰਪਨੀ ਤੇ ਨਹੀਂ ਪੈਸਾ ਲਾਉਣਾ ਤੁਸੀਂ, ਕੋਈ ਪ੍ਰਮੋਟਰ ਨਹੀਂ। ਜੇ ਦੋ ਹਜ਼ਾਰ ਛੱਬੀ ਵਿੱਚ ਮਾਰਕੀਟ ਕ੍ਰੈਸ਼ ਹੋ ਜਾਵੇ, ਤੁਹਾਡਾ ਪੋਰਟਫੋਲੀਓ ਬਚੇਗਾ ਜਾਂ ਡੁੱਬ ਜਾਵੇਗਾ? ਅੱਜ ਮੈਂ ਦੱਸਾਂਗਾ ਕਿਉਂਕਿ ਸਮਾਰਟ ਇਨਵੈਸਟਰ ਗੋਲਡ ਸਿਲਵਰ ਨੂੰ ਪੰਜਾਹ ਪਰਸੈਂਟ ਪੋਰਟਫੋਲੀਓ ਵਿੱਚ ਰੱਖ ਰਹੇ ਨੇ।
ਸਿਰਫ ਸਟਾਕ, ਕ੍ਰਿਪਟੋ ਜਾਂ ਐਫ ਡੀ 'ਤੇ ਡਿਪੈਂਡ ਕਰਨਾ ਦੋ ਹਜ਼ਾਰ ਛੱਬੀ ਵਿੱਚ ਸਭ ਤੋਂ ਵੱਡੀ ਗਲਤੀ ਹੋ ਸਕਦੀ ਹੈ। ਮਹਿੰਗਾਈ, ਵਾਰ, ਰੀਸੈਸ਼ਨ, ਹਿਸਟਰੀ ਗਵਾਹ ਹੈ ਕਿ ਗੋਲਡ ਸਿਲਵਰ ਹਮੇਸ਼ਾ ਵਿਨਰ ਰਹੇ ਨੇ। ਗੋਲਡ ਸਿਲਵਰ ਗੋਲਡ ਸਿਰਫ ਮੈਟਲ ਨਹੀਂ, ਟਰਸਟ ਹੈ, ਇੰਸ਼ੋਰੈਂਸ ਹੈ। ਜਦੋਂ ਕਰੰਸੀ ਫੇਲ ਕਰਦੀ ਹੈ, ਗੋਲਡ ਸਰਵਿਸ ਸਰਵੀ ਸਰਵਾਈਵ ਕਰਦਾ ਹੈ। ਸੈਂਟਰ ਬੈਂਕ ਟੂਡੇ ਗੋਲਡ ਖਰੀਦ ਰਹੇ ਨੇ, ਰਿਟੇਲ ਇਨਵੈਸਟਰ ਇਗਨੋਰ ਕਰ ਰਿਹਾ ਹੈ। Silver power. Silver future ਕਾ ਮੈਟਲ ਹੈ। E V, solar, A I, electronics, supply limited, demand exploding. History ਦੱਸਦੀ ਹੈ, ਬੁੱਲ ਮਾਰਕੀਟ ਵਿੱਚ ਸਿਲਵਰ ਗੋਲਡ ਤੋਂ ਦੋ ਐਕਸ ਤੋਂ ਤਿੰਨ ਐਕਸ ਰਿਟਰਨ ਦਿੰਦੀ ਹੈ। ਪੰਜਾਹ ਪ੍ਰਤੀਸ਼ਤ allocation logic. Portfolio rule simple ਹੈ: ਪੰਜਾਹ percent protection, ਪੰਜਾਹ percent growth. Gold plus silver, protection plus growth. Stocks alone gambling ਬਣ ਜਾਂਦੇ ਹਨ, ਮੈਟਲਸ ਬੈਲੈਂਸ ਬਣਾਉਂਦੇ ਹਨ। How to buy: Physical gold, gold E T F, silver E T F. Digital gold long term ਲਈ avoid. S I P style buying best. ਦੋ ਹਜ਼ਾਰ ਛੱਬੀ ਸਰਵਾਈਵਲ ਦਾ ਗੇਮ ਹੈ, ਰਿਟਰਨ ਬਾਅਦ ਵਿੱਚ ਆਉਂਦੇ ਨੇ, ਪਹਿਲਾਂ ਕੈਪੀਟਲ ਬਚਾਓ। ਗੋਲਡ ਸਿਲਵਰ ਸਮਾਰਟ ਇਨਵੈਸਟਰ ਦਾ ਆਰਮੋਰ ਹੈ। Thank you. ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਵੀ ਵੀਡੀਓ ਗੋਲਡ ਤੇ ਸਿਲਵਰ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਆਪਣਾ ਰਿਸਰਚ ਕਰੋ, ਉਸ ਤੋਂ ਬਾਅਦ ਹੀ ਇਨਵੈਸਟ ਕਰੋ। ਗੋਲਡ ਸਿਲਵਰ ਦੇ ਵਿੱਚ ਇਨਵੈਸਟ ਕਰਨ ਦੇ ਕਈ ਤਰੀਕੇ ਹਨ। ਤੁਸੀਂ Physical ਗੋਲਡ ਵੀ ਲੈ ਕੇ ਰੱਖ ਸਕਦੇ ਹੋ, ਪਰ ਉਹਦਾ ਰਿਸਕ ਹੁੰਦਾ ਥੋੜ੍ਹਾ ਜਿਹਾ। Physical ਗੋਲਡ ਜਾਂ ਸਿਲਵਰ ਲੈਣ ਦੇ ਵਿੱਚ ਰਿਸਕ ਇਹ ਆ ਕਿ ਚੋਰੀ ਹੋਣ ਦਾ ਡਰ ਆ, ਠੀਕ ਆ, ਅਤੇ ਸਟੋਰ ਬੈਂਕ ਦੇ ਵਿੱਚ ਕਰਦੇ ਆ ਹੋਰ, ਉਹਦਾ ਚਾਰਜ ਲੱਗਦਾ ਵਾ। ਜੇ ਤੁਸੀਂ ਗਹਿਣੇ ਗਹਿਣਿਆਂ ਦੇ ਰੂਪ ਵਿੱਚ ਖਰੀਦਦੇ ਆ ਤਾਂ ਪਹਿਲਾਂ ਵੀ ਤੁਹਾਨੂੰ ਕੋਸਟ ਦੇਣਾ ਪੈਂਦਾ ਕਾਫੀ, ਠੀਕ ਆ, ਜੀ ਐਸ ਟੀ ਟੈਕਸ, ਹੋਰ ਕਾਫੀ ਟੈਕਸ ਨੇ ਤੇ ਇਹਦੇ 'ਤੇ। ਅਤੇ ਜਦੋਂ ਤੁਸੀਂ ਵੇਚਣ ਜਾਓਗੇ, ਉਦੋਂ ਉਹਨਾਂ ਕੱਟਿਆ ਜਾਣਾ, ਘੱਟ ਰੇਟ 'ਤੇ ਵਿਕੂਗਾ। ਇਸੇ ਕਰਕੇ ਜਾਂ ਤਾਂ ਚੌਵੀ ਕੈਰਟ ਦਾ ਗੋਲਡ ਖਰੀਦੋ।